ਤੁਹਾਡਾ ਆਪਣਾ Preet Harpal. ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮਦਦ ਹੋ ਰਹੀ ਹੈ, ਜਿੰਨੇ ਵੀ ਕਲਾਕਾਰ ਭਾਈਚਾਰਾ ਸਾਰਾ ਬਹੁਤ ਮਦਦ ਕਰ ਰਿਹਾ। ਅਸੀਂ ਵੀ ਜਿੰਨਾ ਕੁ ਜੋਗੇ ਹੈਗੇ ਹਾਂ, ਭੱਜ ਦੌੜ ਕਰੀ ਜਾਂਦੇ ਹਾਂ, ਕਿਉਂਕਿ ਜਿੱਦਣ ਹੜ੍ਹ ਆਇਆ ਉਦਣ ਮੈਂ ਪਿੰਡ ਸੀਗਾ ਤੇ ਸਾਡੇ ਘਰ ਦੇ ਵਿੱਚ ਵੀ ਲਗਭਗ ਡਰਾਇੰਗ ਰੂਮ ਤੱਕ ਪਾਣੀ ਪਹੁੰਚ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਅੰਦਰ ਪਾਣੀ ਨਹੀਂ ਗਿਆ, ਕਿਉਂਕਿ ਜਦੋਂ ਅੰਦਰਾਂ 'ਚ ਪਾਣੀ ਚਲਾ ਜਾਂਦਾ, ਕਈ ਦਿਨ ਸਮੈਲ ਨਹੀਂ ਜਾਂਦੀ। ਬਹੁਤ ਸਾਰਾ ਜਿਹੜਾ ਕੀਮਤੀ ਸਮਾਨ ਹੈ, ਖਾਸ ਕਰ ਉਹ ਗਰਾਊਂਡ ਫਲੋਰ ਤੇ ਰੱਖਿਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ। ਸੋ ਦੋਸਤੋ, ਹੜ੍ਹਾਂ ਦੇ ਵਿੱਚ ਮੈਂ ਲਗਭਗ ਉੱਥੇ ਹੀ ਸੀਗਾ। ਕਈ ਦਿਨ ਕੋਸ਼ਿਸ਼ ਕੀਤੀ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀਏ। ਸੋ ਹੁਣ ਅਸੀਂ ਪਰਸੋਂ ਨੂੰ ਜਾਵਾਂਗੇ। ਅੱਜ ਪਤਾ ਲੱਗਾ ਕਿ ਬਾਰਿਸ਼ ਬਹੁਤ ਹੈ ਤੇ ਬਾਰਿਸ਼ 'ਚ ਜੋ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਜੋ ਦਾਨ ਪੁੰਨ, ਉਹ ਲੋਕਾਂ ਨੂੰ ਮਿਲਿਆ ਨਹੀਂ ਜਾਣਾ। ਸੋ ਇਸ ਕਰਕੇ ਪਰਸੋਂ ਦੀ ਸਾਡੀ ਫਿਕਸ ਹੈ ਜਿਹੜਾ ਟੂਰ ਹੈ ਉੱਧਰ ਦਾ। ਸੋ ਪਰਸੋਂ ਨੂੰ ਸਾਰੇ ਜਿੰਨੇ ਵੀ ਦੋ ਚਾਰ ਪਿੰਡ ਨੇ, ਉਹਨਾਂ 'ਚ ਜਾ ਕੇ ਜਿੰਨੀ ਕੁ ਸਮੱਗਰੀ ਹੈਗੀ ਆ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣੇ ਪਿੰਡ ਦੇ ਵਿੱਚ ਵੀ ਮੇਰੇ ਨੁਕਸਾਨ ਹੋਇਆ ਕਾਫੀ, ਤੇ ਉਹਨਾਂ ਲੋਕਾਂ ਨੂੰ ਜੋ ਵੀ ਧਨ ਰਾਸ਼ੀ ਜਿੰਨੀ ਜਿੰਨੀ ਆਪਾਂ ਦੇ ਸਕਦੇ ਹਾਂ, ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਪਰਸੋਂ ਨੂੰ ਆਉਣਾ ਉੱਧਰ, ਫਿਰ ਮਿਲਦੇ ਹਾਂ। ਸੋ ਇੱਕ ਬੇਨਤੀ ਹੋਰ ਹੈ ਵੀ ਜਿਹੜੇ ਮੇਰੇ ਫੋਟੋ ਵਾਲੇ ਮੇਰੇ ਵੀਰ ਨੇ, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ, ਪਰ ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਮਤਲਬ ਫੋਟੋ ਵਾਲੇ ਪਾਸੇ ਪਈਏ, ਹੈ ਨਾ। ਹੁਣ ਆਪਣਾ ਲੋਕਾਂ ਦੀ ਹੈਲਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Preet Harpal. ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮੰਦਭਾਗੇ ਨੇ, ਬਹੁਤ ਮਾੜੇ ਨੇ। ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਅੰਦਰ ਪਾਣੀ ਨਹੀਂ ਗਿਆ, ਕਿਉਂਕਿ ਜਦੋਂ ਅੰਦਰਾਂ 'ਚ ਪਾਣੀ ਚਲਾ ਜਾਂਦਾ, ਕਈ ਦਿਨ ਸਮੈਲ ਨਹੀਂ ਜਾਂਦੀ। ਬਹੁਤ ਸਾਰਾ ਜਿਹੜਾ ਕੀਮਤੀ ਸਮਾਨ ਹੈ, ਖਾਸ ਕਰ ਉਹ ਗਰਾਊਂਡ ਫਲੋਰ ਤੇ ਰੱਖਿਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ। ਸੋ ਦੋਸਤੋ, ਹੜ੍ਹਾਂ ਦੇ ਵਿੱਚ ਮੈਂ ਲਗਭਗ ਉੱਥੇ ਹੀ ਸੀਗਾ। ਕਈ ਦਿਨ ਕੋਸ਼ਿਸ਼ ਕੀਤੀ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀਏ। ਸੋ ਹੁਣ ਅਸੀਂ ਪਰਸੋਂ ਨੂੰ ਜਾਵਾਂਗੇ। ਅੱਜ ਪਤਾ ਲੱਗਾ ਕਿ ਬਾਰਿਸ਼ ਬਹੁਤ ਹੈ ਤੇ ਬਾਰਿਸ਼ 'ਚ ਜੋ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਜੋ ਦਾਨ ਪੁੰਨ, ਉਹ ਲੋਕਾਂ ਨੂੰ ਮਿਲਿਆ ਨਹੀਂ ਜਾਣਾ। ਸੋ ਇਸ ਕਰਕੇ ਪਰਸੋਂ ਦੀ ਸਾਡੀ ਫਿਕਸ ਹੈ ਜਿਹੜਾ ਟੂਰ ਹੈ ਉੱਧਰ ਦਾ। ਸੋ ਪਰਸੋਂ ਨੂੰ ਸਾਰੇ ਜਿੰਨੇ ਵੀ ਦੋ ਚਾਰ ਪਿੰਡ ਨੇ, ਉਹਨਾਂ 'ਚ ਜਾ ਕੇ ਜਿੰਨੀ ਕੁ ਸਮੱਗਰੀ ਹੈਗੀ ਆ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣੇ ਪਿੰਡ ਦੇ ਵਿੱਚ ਵੀ ਮੇਰੇ ਨੁਕਸਾਨ ਹੋਇਆ ਕਾਫੀ, ਤੇ ਉਹਨਾਂ ਲੋਕਾਂ ਨੂੰ ਜੋ ਵੀ ਧਨ ਰਾਸ਼ੀ ਜਿੰਨੀ ਜਿੰਨੀ ਆਪਾਂ ਦੇ ਸਕਦੇ ਹਾਂ, ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਪਰਸੋਂ ਨੂੰ ਆਉਣਾ ਉੱਧਰ, ਫਿਰ ਮਿਲਦੇ ਹਾਂ। ਸੋ ਇੱਕ ਬੇਨਤੀ ਹੋਰ ਹੈ ਵੀ ਜਿਹੜੇ ਮੇਰੇ ਫੋਟੋ ਵਾਲੇ ਮੇਰੇ ਵੀਰ ਨੇ, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ, ਪਰ ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਮਤਲਬ ਫੋਟੋ ਵਾਲੇ ਪਾਸੇ ਪਈਏ, ਹੈ ਨਾ। ਹੁਣ ਆਪਣਾ ਲੋਕਾਂ ਦੀ ਹੈਲਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Preet Harpal. ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮੰਦਭਾਗੇ ਨੇ, ਬਹੁਤ ਮਾੜੇ ਨੇ।
ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸਾਡੇ ਖਾਸ ਕਰ ਪਿੰਡਾਂ ਦਾ। ਜਿੰਨੇ ਵੀ ਦਰਿਆਵਾਂ ਕੰਢੇ ਪਿੰਡ ਨੇ, ਜਿਹੜੇ ਨੀਵੇਂ ਪਿੰਡ ਨੇ, ਉਹਨਾਂ 'ਚ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸੋ ਸਾਨੂੰ ਇੱਕ ਦੂਸਰੇ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਲੋੜ ਹੈ। ਸੋ ਸਾਰਿਆਂ ਨੂੰ ਅਪੀਲ ਕਰਦਾ, ਜਿਹੜੇ ਵੀ ਵੀਰ, ਵੈਸੇ ਤਾਂ ਬਹੁਤ ਜ਼ਿਆਦਾ ਮਦਦ ਹੋ ਰਹੀ ਹੈ, ਜਿੰਨੇ ਵੀ ਕਲਾਕਾਰ ਭਾਈਚਾਰਾ ਸਾਰਾ ਬਹੁਤ ਮਦਦ ਕਰ ਰਿਹਾ। ਅਸੀਂ ਵੀ ਜਿੰਨਾ ਕੁ ਜੋਗੇ ਹੈਗੇ ਹਾਂ, ਭੱਜ ਦੌੜ ਕਰੀ ਜਾਂਦੇ ਹਾਂ, ਕਿਉਂਕਿ ਜਿੱਦਣ ਹੜ੍ਹ ਆਇਆ ਉੱਦਣ ਮੈਂ ਪਿੰਡ ਸੀਗਾ ਅਤੇ ਸਾਡੇ ਘਰ ਦੇ ਵਿੱਚ ਵੀ ਲਗਭਗ ਡਰਾਇੰਗ ਰੂਮ ਤੱਕ ਪਾਣੀ ਪਹੁੰਚ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਅੰਦਰ ਪਾਣੀ ਨਹੀਂ ਗਿਆ, ਕਿਉਂਕਿ ਜਦੋਂ ਅੰਦਰਾਂ 'ਚ ਪਾਣੀ ਚਲਾ ਜਾਂਦਾ, ਕਈ ਦਿਨ ਸਮੈਲ ਨਹੀਂ ਜਾਂਦੀ। ਬਹੁਤ ਸਾਰਾ ਜਿਹੜਾ ਕੀਮਤੀ ਸਮਾਨ ਹੈ, ਖਾਸ ਕਰ ਉਹ ਗਰਾਊਂਡ ਫਲੋਰ 'ਤੇ ਰੱਖਿਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ। ਸੋ ਦੋਸਤੋ, ਹੜ੍ਹਾਂ ਦੇ ਵਿੱਚ ਮੈਂ ਲਗਭਗ ਉੱਥੇ ਹੀ ਸੀਗਾ। ਕਈ ਦਿਨ ਕੋਸ਼ਿਸ਼ ਕੀਤੀ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀਏ। ਸੋ ਹੁਣ ਅਸੀਂ ਪਰਸੋਂ ਨੂੰ ਜਾਵਾਂਗੇ। ਅੱਜ ਪਤਾ ਲੱਗਾ ਕਿ ਬਾਰਿਸ਼ ਬਹੁਤ ਹੈ ਅਤੇ ਬਾਰਿਸ਼ 'ਚ ਜੋ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਜੋ ਦਾਨ ਪੁੰਨ, ਉਹ ਲੋਕਾਂ ਨੂੰ ਮਿਲਿਆ ਨਹੀਂ ਜਾਣਾ। ਸੋ ਇਸ ਕਰਕੇ ਪਰਸੋਂ ਦੀ ਸਾਡੀ ਫਿਕਸ ਹੈ ਜਿਹੜਾ ਟੂਰ ਹੈ ਉੱਧਰ ਦਾ। ਸੋ ਪਰਸੋਂ ਨੂੰ ਸਾਰੇ ਜਿੰਨੇ ਵੀ ਦੋ ਚਾਰ ਪਿੰਡ ਨੇ, ਉਹਨਾਂ 'ਚ ਜਾ ਕੇ ਜਿੰਨੀ ਕੁ ਸਮੱਗਰੀ ਹੈਗੀ ਆ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣੇ ਪਿੰਡ ਦੇ ਵਿੱਚ ਵੀ ਮੇਰੇ ਨੁਕਸਾਨ ਹੋਇਆ ਕਾਫੀ, ਅਤੇ ਉਹਨਾਂ ਲੋਕਾਂ ਨੂੰ ਜੋ ਵੀ ਧਨ ਰਾਸ਼ੀ ਜਿੰਨੀ ਜਿੰਨੀ ਆਪਾਂ ਦੇ ਸਕਦੇ ਹਾਂ, ਉਹ ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਪਰਸੋਂ ਨੂੰ ਆਉਣਾ ਉੱਧਰ, ਫਿਰ ਮਿਲਦੇ ਹਾਂ। ਸੋ ਇੱਕ ਬੇਨਤੀ ਹੋਰ ਹੈ ਵੀ ਜਿਹੜੇ ਮੇਰੇ ਫੋਟੋ ਵਾਲੇ ਮੇਰੇ ਵੀਰ ਨੇ, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ, ਪਰ ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਮਤਲਬ ਫੋਟੋਆਂ ਵਾਲੇ ਪਾਸੇ ਪਈਏ, ਹੈ ਨਾ। ਹੁਣ ਆਪਣਾ ਲੋਕਾਂ ਦੀ ਹੈਲਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Preet Harpal. ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮੰਦਭਾਗੇ ਨੇ, ਬਹੁਤ ਮਾੜੇ ਨੇ। ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸਾਡੇ ਖਾਸ ਕਰ ਪਿੰਡਾਂ ਦਾ। ਜਿੰਨੇ ਵੀ ਦਰਿਆਵਾਂ ਕੰਢੇ ਪਿੰਡ ਨੇ, ਜਿਹੜੇ ਨੀਵੇਂ ਪਿੰਡ ਨੇ, ਉਹਨਾਂ 'ਚ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸੋ ਸਾਨੂੰ ਇੱਕ ਦੂਸਰੇ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਲੋੜ ਹੈ। ਸੋ ਸਾਰਿਆਂ ਨੂੰ ਅਪੀਲ ਕਰਦਾ, ਜਿਹੜੇ ਵੀ ਵੀਰ, ਵੈਸੇ ਤਾਂ ਬਹੁਤ ਜ਼ਿਆਦਾ ਮਦਦ ਹੋ ਰਹੀ ਹੈ, ਜਿੰਨੇ ਵੀ ਕਲਾਕਾਰ ਭਾਈਚਾਰਾ ਸਾਰਾ ਬਹੁਤ ਮਦਦ ਕਰ ਰਿਹਾ। ਅਸੀਂ ਵੀ ਜਿੰਨਾ ਕੁ ਜੋਗੇ ਹੈਗੇ ਹਾਂ, ਭੱਜ ਦੌੜ ਕਰੀ ਜਾਂਦੇ ਹਾਂ, ਕਿਉਂਕਿ ਜਿੱਦਣ ਹੜ੍ਹ ਆਇਆ ਉੱਦਣ ਮੈਂ ਪਿੰਡ ਸੀਗਾ ਅਤੇ ਸਾਡੇ ਘਰ ਦੇ ਵਿੱਚ ਵੀ ਲਗਭਗ ਡਰਾਇੰਗ ਰੂਮ ਤੱਕ ਪਾਣੀ ਪਹੁੰਚ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਅੰਦਰ ਪਾਣੀ ਨਹੀਂ ਗਿਆ, ਕਿਉਂਕਿ ਜਦੋਂ ਅੰਦਰਾਂ 'ਚ ਪਾਣੀ ਚਲਾ ਜਾਂਦਾ, ਕਈ ਦਿਨ ਸਮੈਲ ਨਹੀਂ ਜਾਂਦੀ। ਬਹੁਤ ਸਾਰਾ ਜਿਹੜਾ ਕੀਮਤੀ ਸਮਾਨ ਹੈ, ਖਾਸ ਕਰ ਉਹ ਗਰਾਊਂਡ ਫਲੋਰ 'ਤੇ ਰੱਖਿਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ।
ਸੋ ਦੋਸਤੋ, ਹੜ੍ਹਾਂ ਦੇ ਵਿੱਚ ਮੈਂ ਲਗਭਗ ਉੱਥੇ ਹੀ ਸੀਗਾ। ਕਈ ਦਿਨ ਕੋਸ਼ਿਸ਼ ਕੀਤੀ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀਏ। ਸੋ ਹੁਣ ਅਸੀਂ ਪਰਸੋਂ ਨੂੰ ਜਾਵਾਂਗੇ। ਅੱਜ ਪਤਾ ਲੱਗਾ ਕਿ ਬਾਰਿਸ਼ ਬਹੁਤ ਹੈ ਤੇ ਬਾਰਿਸ਼ 'ਚ ਜੋ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਜੋ ਦਾਨ ਪੁੰਨ, ਉਹ ਲੋਕਾਂ ਨੂੰ ਮਿਲਿਆ ਨਹੀਂ ਜਾਣਾ। ਸੋ ਇਸ ਕਰਕੇ ਪਰਸੋਂ ਦੀ ਸਾਡੀ ਫਿਕਸ ਹੈ ਜਿਹੜਾ ਟੂਰ ਹੈ ਉੱਧਰ ਦਾ। ਸੋ ਪਰਸੋਂ ਨੂੰ ਸਾਰੇ ਜਿੰਨੇ ਵੀ ਦੋ ਚਾਰ ਪਿੰਡ ਨੇ, ਉਹਨਾਂ 'ਚ ਜਾ ਕੇ ਜਿੰਨੀ ਕੁ ਸਮੱਗਰੀ ਹੈਗੀ ਆ ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣੇ ਪਿੰਡ ਦੇ ਵਿੱਚ ਵੀ ਮੇਰੇ ਨੁਕਸਾਨ ਹੋਇਆ ਕਾਫੀ ਤੇ ਉਹਨਾਂ ਲੋਕਾਂ ਨੂੰ ਜੋ ਵੀ ਧਨ ਰਾਸ਼ੀ ਜਿੰਨੀ ਜਿੰਨੀ ਆਪਾਂ ਦੇ ਸਕਦੇ ਹਾਂ, ਉਹ ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਪਰਸੋਂ ਨੂੰ ਆਉਣਾ ਉੱਧਰ, ਫਿਰ ਮਿਲਦੇ ਹਾਂ। ਸੋ ਇੱਕ ਬੇਨਤੀ ਹੋਰ ਹੈ ਵੀ ਜਿਹੜੇ ਮੇਰੇ ਫੋਟੋ ਵਾਲੇ ਮੇਰੇ ਵੀਰ ਨੇ, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ, ਪਰ ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਮਤਲਬ ਫੋਟੋ ਵਾਲੇ ਪਾਸੇ ਪਈਏ, ਹੈ ਨਾ। ਹੁਣ ਆਪਣਾ ਲੋਕਾਂ ਦੀ ਹੈਲਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Preet Harpal. ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮੰਦਭਾਗੇ ਨੇ, ਬਹੁਤ ਮਾੜੇ ਨੇ। ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸਾਡੇ ਖਾਸ ਕਰ ਪਿੰਡਾਂ ਦਾ। ਜਿੰਨੇ ਵੀ ਦਰਿਆਵਾਂ ਕੰਢੇ ਪਿੰਡ ਨੇ, ਜਿਹੜੇ ਨੀਵੇਂ ਪਿੰਡ ਨੇ, ਉਹਨਾਂ 'ਚ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸੋ ਸਾਨੂੰ ਇੱਕ ਦੂਸਰੇ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਲੋੜ ਹੈ। ਸੋ ਸਾਰਿਆਂ ਨੂੰ ਅਪੀਲ ਕਰਦਾ ਜਿਹੜੇ ਵੀ ਵੀਰ, ਵੈਸੇ ਤਾਂ ਬਹੁਤ ਜ਼ਿਆਦਾ ਮਦਦ ਹੋ ਰਹੀ ਹੈ, ਜਿੰਨੇ ਵੀ ਕਲਾਕਾਰ ਭਾਈਚਾਰਾ ਸਾਰਾ ਬਹੁਤ ਮਦਦ ਕਰ ਰਿਹਾ। ਅਸੀਂ ਵੀ ਜਿੰਨਾ ਕੁ ਜੋਗੇ ਹੈਗੇ ਹਾਂ ਭੱਜ ਦੌੜ ਕਰੀ ਜਾਂਦੇ ਹਾਂ, ਕਿਉਂਕਿ ਜਿੱਦਣ ਹੜ੍ਹ ਆਇਆ ਉੱਦਣ ਮੈਂ ਪਿੰਡ ਸੀਗਾ ਅਤੇ ਸਾਡੇ ਘਰ ਦੇ ਵਿੱਚ ਵੀ ਲਗਭਗ ਡਰਾਇੰਗ ਰੂਮ ਤੱਕ ਪਾਣੀ ਪਹੁੰਚ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਅੰਦਰ ਪਾਣੀ ਨਹੀਂ ਗਿਆ, ਕਿਉਂਕਿ ਜਦੋਂ ਅੰਦਰਾਂ 'ਚ ਪਾਣੀ ਚਲਾ ਜਾਂਦਾ ਕਈ ਦਿਨ ਸਮੈਲ ਨਹੀਂ ਜਾਂਦੀ। ਬਹੁਤ ਸਾਰਾ ਜਿਹੜਾ ਕੀਮਤੀ ਸਮਾਨ ਹੈ, ਖਾਸ ਕਰ ਉਹ ਗਰਾਊਂਡ ਫਲੋਰ 'ਤੇ ਰੱਖਿਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ। ਸੋ ਦੋਸਤੋ, ਹੜ੍ਹਾਂ ਦੇ ਵਿੱਚ ਮੈਂ ਲਗਭਗ ਉੱਥੇ ਹੀ ਸੀਗਾ। ਕਈ ਦਿਨ ਕੋਸ਼ਿਸ਼ ਕੀਤੀ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀਏ। ਸੋ ਹੁਣ ਅਸੀਂ ਪਰਸੋਂ ਨੂੰ ਜਾਵਾਂਗੇ। ਅੱਜ ਪਤਾ ਲੱਗਾ ਕਿ ਬਾਰਿਸ਼ ਬਹੁਤ ਹੈ ਤੇ ਬਾਰਿਸ਼ 'ਚ ਜੋ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਜੋ ਦਾਨ ਪੁੰਨ, ਉਹ ਲੋਕਾਂ ਨੂੰ ਮਿਲਿਆ ਨਹੀਂ ਜਾਣਾ। ਸੋ ਇਸ ਕਰਕੇ ਪਰਸੋਂ ਦੀ ਸਾਡੀ ਫਿਕਸ ਹੈ ਜਿਹੜਾ ਟੂਰ ਹੈ ਉੱਧਰ ਦਾ। ਸੋ ਪਰਸੋਂ ਨੂੰ ਸਾਰੇ ਜਿੰਨੇ ਵੀ ਦੋ ਚਾਰ ਪਿੰਡ ਨੇ, ਉਹਨਾਂ 'ਚ ਜਾ ਕੇ ਜਿੰਨੀ ਕੁ ਸਮੱਗਰੀ ਹੈਗੀ ਆ ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣੇ ਪਿੰਡ ਦੇ ਵਿੱਚ ਵੀ ਮੇਰੇ ਨੁਕਸਾਨ ਹੋਇਆ ਕਾਫੀ ਤੇ ਉਹਨਾਂ ਲੋਕਾਂ ਨੂੰ ਜੋ ਵੀ ਧਨ ਰਾਸ਼ੀ ਜਿੰਨੀ ਜਿੰਨੀ ਆਪਾਂ ਦੇ ਸਕਦੇ ਹਾਂ, ਉਹ ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਪਰਸੋਂ ਨੂੰ ਆਉਣਾ ਉੱਧਰ, ਫਿਰ ਮਿਲਦੇ ਹਾਂ। ਸੋ ਇੱਕ ਬੇਨਤੀ ਹੋਰ ਹੈ ਵੀ ਜਿਹੜੇ ਮੇਰੇ ਫੋਟੋ ਵਾਲੇ ਮੇਰੇ ਵੀਰ ਨੇ, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ, ਪਰ ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਮਤਲਬ ਫੋਟੋ ਵਾਲੇ ਪਾਸੇ ਪਈਏ, ਹੈ ਨਾ। ਹੁਣ ਆਪਣਾ ਲੋਕਾਂ ਦੀ ਹੈਲਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Preet Harpal. ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮੰਦਭਾਗੇ ਨੇ, ਬਹੁਤ ਮਾੜੇ ਨੇ।
ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸਾਡੇ ਖਾਸ ਕਰ ਪਿੰਡਾਂ ਦਾ। ਜਿੰਨੇ ਵੀ ਦਰਿਆਵਾਂ ਕੰਢੇ ਪਿੰਡ ਨੇ, ਜਿਹੜੇ ਨੀਵੇਂ ਪਿੰਡ ਨੇ, ਉਹਨਾਂ 'ਚ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸੋ ਸਾਨੂੰ ਇੱਕ ਦੂਸਰੇ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਲੋੜ ਹੈ। ਸੋ ਸਾਰਿਆਂ ਨੂੰ ਅਪੀਲ ਕਰਦਾ ਜਿਹੜੇ ਵੀ ਵੀਰ, ਵੈਸੇ ਤਾਂ ਬਹੁਤ ਜ਼ਿਆਦਾ ਮਦਦ ਹੋ ਰਹੀ ਹੈ, ਜਿੰਨੇ ਵੀ ਕਲਾਕਾਰ ਭਾਈਚਾਰਾ ਸਾਰਾ ਬਹੁਤ ਮਦਦ ਕਰ ਰਿਹਾ। ਅਸੀਂ ਵੀ ਜਿੰਨਾ ਕੁ ਜੋਗੇ ਹੈਗੇ ਹਾਂ, ਭੱਜ ਦੌੜ ਕਰੀ ਜਾਂਦੇ ਹਾਂ, ਕਿਉਂਕਿ ਜਿੱਦਣ ਹੜ੍ਹ ਆਇਆ ਉੱਦਣ ਮੈਂ ਪਿੰਡ ਸੀਗਾ ਅਤੇ ਸਾਡੇ ਘਰ ਦੇ ਵਿੱਚ ਵੀ ਲਗਭਗ ਡਰਾਇੰਗ ਰੂਮ ਤੱਕ ਪਾਣੀ ਪਹੁੰਚ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਅੰਦਰ ਪਾਣੀ ਨਹੀਂ ਗਿਆ, ਕਿਉਂਕਿ ਜਦੋਂ ਅੰਦਰਾਂ 'ਚ ਪਾਣੀ ਚਲਾ ਜਾਂਦਾ, ਕਈ ਦਿਨ ਸਮੈਲ ਨਹੀਂ ਜਾਂਦੀ। ਬਹੁਤ ਸਾਰਾ ਜਿਹੜਾ ਕੀਮਤੀ ਸਮਾਨ ਹੈ, ਖਾਸ ਕਰ ਉਹ ਗਰਾਊਂਡ ਫਲੋਰ 'ਤੇ ਰੱਖਿਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ। ਸੋ ਦੋਸਤੋ, ਹੜ੍ਹਾਂ ਦੇ ਵਿੱਚ ਮੈਂ ਲਗਭਗ ਉੱਥੇ ਹੀ ਸੀਗਾ। ਕਈ ਦਿਨ ਕੋਸ਼ਿਸ਼ ਕੀਤੀ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀਏ। ਸੋ ਹੁਣ ਅਸੀਂ ਪਰਸੋਂ ਨੂੰ ਜਾਵਾਂਗੇ। ਅੱਜ ਪਤਾ ਲੱਗਾ ਕਿ ਬਾਰਿਸ਼ ਬਹੁਤ ਹੈ ਅਤੇ ਬਾਰਿਸ਼ 'ਚ ਜੋ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਜੋ ਦਾਨ ਪੁੰਨ, ਉਹ ਲੋਕਾਂ ਨੂੰ ਮਿਲਿਆ ਨਹੀਂ ਜਾਣਾ। ਸੋ ਇਸ ਕਰਕੇ ਪਰਸੋਂ ਦੀ ਸਾਡੀ ਫਿਕਸ ਹੈ ਜਿਹੜਾ ਟੂਰ ਹੈ ਉੱਧਰ ਦਾ। ਸੋ ਪਰਸੋਂ ਨੂੰ ਸਾਰੇ ਜਿੰਨੇ ਵੀ ਦੋ ਚਾਰ ਪਿੰਡ ਨੇ, ਉਹਨਾਂ 'ਚ ਜਾ ਕੇ ਜਿੰਨੀ ਕੁ ਸਮੱਗਰੀ ਹੈਗੀ ਆ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣੇ ਪਿੰਡ ਦੇ ਵਿੱਚ ਵੀ ਮੇਰੇ ਨੁਕਸਾਨ ਹੋਇਆ ਕਾਫੀ, ਅਤੇ ਉਹਨਾਂ ਲੋਕਾਂ ਨੂੰ ਜੋ ਵੀ ਧਨ ਰਾਸ਼ੀ ਜਿੰਨੀ ਜਿੰਨੀ ਆਪਾਂ ਦੇ ਸਕਦੇ ਹਾਂ, ਉਹ ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਪਰਸੋਂ ਨੂੰ ਆਉਣਾ ਉੱਧਰ, ਫਿਰ ਮਿਲਦੇ ਹਾਂ। ਸੋ ਇੱਕ ਬੇਨਤੀ ਹੋਰ ਹੈ ਵੀ ਜਿਹੜੇ ਮੇਰੇ ਫੋਟੋ ਵਾਲੇ ਮੇਰੇ ਵੀਰ ਨੇ, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ, ਪਰ ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਮਤਲਬ ਫੋਟੋ ਵਾਲੇ ਪਾਸੇ ਪਈਏ, ਹੈ ਨਾ। ਹੁਣ ਆਪਣਾ ਲੋਕਾਂ ਦੀ ਹੈਲਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Preet Harpal. ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮੰਦਭਾਗੇ ਨੇ, ਬਹੁਤ ਮਾੜੇ ਨੇ। ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸਾਡੇ ਖਾਸ ਕਰ ਪਿੰਡਾਂ ਦਾ। ਜਿੰਨੇ ਵੀ ਦਰਿਆਵਾਂ ਕੰਢੇ ਪਿੰਡ ਨੇ, ਜਿਹੜੇ ਨੀਵੇਂ ਪਿੰਡ ਨੇ, ਉਹਨਾਂ 'ਚ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸੋ ਸਾਨੂੰ ਇੱਕ ਦੂਸਰੇ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਲੋੜ ਹੈ। ਸੋ ਸਾਰਿਆਂ ਨੂੰ ਅਪੀਲ ਕਰਦਾ ਜਿਹੜੇ ਵੀ ਵੀਰ, ਵੈਸੇ ਤਾਂ ਬਹੁਤ ਜ਼ਿਆਦਾ ਮਦਦ ਹੋ ਰਹੀ ਹੈ, ਜਿੰਨੇ ਵੀ ਕਲਾਕਾਰ ਭਾਈਚਾਰਾ ਸਾਰਾ ਬਹੁਤ ਮਦਦ ਕਰ ਰਿਹਾ। ਅਸੀਂ ਵੀ ਜਿੰਨਾ ਕੁ ਜੋਗੇ ਹੈਗੇ ਹਾਂ, ਭੱਜ ਦੌੜ ਕਰੀ ਜਾਂਦੇ ਹਾਂ, ਕਿਉਂਕਿ ਜਿੱਦਣ ਹੜ੍ਹ ਆਇਆ ਉੱਦਣ ਮੈਂ ਪਿੰਡ ਸੀਗਾ ਅਤੇ ਸਾਡੇ ਘਰ ਦੇ ਵਿੱਚ ਵੀ ਲਗਭਗ ਡਰਾਇੰਗ ਰੂਮ ਤੱਕ ਪਾਣੀ ਪਹੁੰਚ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਅੰਦਰ ਪਾਣੀ ਨਹੀਂ ਗਿਆ, ਕਿਉਂਕਿ ਜਦੋਂ ਅੰਦਰਾਂ 'ਚ ਪਾਣੀ ਚਲਾ ਜਾਂਦਾ, ਕਈ ਦਿਨ ਸਮੈਲ ਨਹੀਂ ਜਾਂਦੀ। ਬਹੁਤ ਸਾਰਾ ਜਿਹੜਾ ਕੀਮਤੀ ਸਮਾਨ ਹੈ, ਖਾਸ ਕਰ ਉਹ ਗਰਾਊਂਡ ਫਲੋਰ 'ਤੇ ਰੱਖਿਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ।
ਸੋ ਦੋਸਤੋ, ਹੜ੍ਹਾਂ ਦੇ ਵਿੱਚ ਮੈਂ ਲਗਭਗ ਉੱਥੇ ਹੀ ਸੀਗਾ। ਕਈ ਦਿਨ ਕੋਸ਼ਿਸ਼ ਕੀਤੀ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀਏ। ਸੋ ਹੁਣ ਅਸੀਂ ਪਰਸੋਂ ਨੂੰ ਜਾਵਾਂਗੇ। ਅੱਜ ਪਤਾ ਲੱਗਾ ਕਿ ਬਾਰਿਸ਼ ਬਹੁਤ ਹੈ ਤੇ ਬਾਰਿਸ਼ 'ਚ ਜੋ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਜੋ ਦਾਨ ਪੁੰਨ, ਉਹ ਲੋਕਾਂ ਨੂੰ ਮਿਲਿਆ ਨਹੀਂ ਜਾਣਾ। ਸੋ ਇਸ ਕਰਕੇ ਪਰਸੋਂ ਦੀ ਸਾਡੀ ਫਿਕਸ ਹੈ ਜਿਹੜਾ ਟੂਰ ਹੈ ਉੱਧਰ ਦਾ। ਸੋ ਪਰਸੋਂ ਨੂੰ ਸਾਰੇ ਜਿੰਨੇ ਵੀ ਦੋ ਚਾਰ ਪਿੰਡ ਨੇ, ਉਹਨਾਂ 'ਚ ਜਾ ਕੇ ਜਿੰਨੀ ਕੁ ਸਮੱਗਰੀ ਹੈਗੀ ਆ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣੇ ਪਿੰਡ ਦੇ ਵਿੱਚ ਵੀ ਮੇਰੇ ਨੁਕਸਾਨ ਹੋਇਆ ਕਾਫੀ, ਤੇ ਉਹਨਾਂ ਲੋਕਾਂ ਨੂੰ ਜੋ ਵੀ ਧਨ ਰਾਸ਼ੀ ਜਿੰਨੀ ਜਿੰਨੀ ਆਪਾਂ ਦੇ ਸਕਦੇ ਹਾਂ, ਉਹ ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਪਰਸੋਂ ਨੂੰ ਆਉਣਾ ਉੱਧਰ, ਫਿਰ ਮਿਲਦੇ ਹਾਂ। ਸੋ ਇੱਕ ਬੇਨਤੀ ਹੋਰ ਹੈ ਵੀ ਜਿਹੜੇ ਮੇਰੇ ਫੋਟੋ ਵਾਲੇ ਮੇਰੇ ਵੀਰ ਨੇ, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ, ਪਰ ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਮਤਲਬ ਫੋਟੋ ਵਾਲੇ ਪਾਸੇ ਪਈਏ, ਹੈ ਨਾ। ਹੁਣ ਆਪਣਾ ਲੋਕਾਂ ਦੀ ਹੈਲਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Preet Harpal. ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮੰਦਭਾਗੇ ਨੇ, ਬਹੁਤ ਮਾੜੇ ਨੇ। ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸਾਡੇ ਖਾਸ ਕਰ ਪਿੰਡਾਂ ਦਾ। ਜਿੰਨੇ ਵੀ ਦਰਿਆਵਾਂ ਕੰਢੇ ਪਿੰਡ ਨੇ, ਜਿਹੜੇ ਨੀਵੇਂ ਪਿੰਡ ਨੇ, ਉਹਨਾਂ 'ਚ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸੋ ਸਾਨੂੰ ਇੱਕ ਦੂਸਰੇ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਲੋੜ ਹੈ। ਸੋ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੇ ਵੀ ਵੀਰ, ਵੈਸੇ ਤਾਂ ਬਹੁਤ ਜ਼ਿਆਦਾ ਮਦਦ ਹੋ ਰਹੀ ਹੈ, ਜਿੰਨੇ ਵੀ ਕਲਾਕਾਰ ਭਾਈਚਾਰਾ ਸਾਰਾ ਬਹੁਤ ਮਦਦ ਕਰ ਰਿਹਾ। ਅਸੀਂ ਵੀ ਜਿੰਨਾ ਕੁ ਜੋਗੇ ਹੈਗੇ ਹਾਂ, ਭੱਜ ਦੌੜ ਕਰੀ ਜਾਂਦੇ ਹਾਂ, ਕਿਉਂਕਿ ਜਿੱਦਣ ਹੜ੍ਹ ਆਇਆ ਉੱਦਣ ਮੈਂ ਪਿੰਡ ਸੀਗਾ ਤੇ ਸਾਡੇ ਘਰ ਦੇ ਵਿੱਚ ਵੀ ਲਗਭਗ ਡਰਾਇੰਗ ਰੂਮ ਤੱਕ ਪਾਣੀ ਪਹੁੰਚ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਅੰਦਰ ਪਾਣੀ ਨਹੀਂ ਗਿਆ, ਕਿਉਂਕਿ ਜਦੋਂ ਅੰਦਰਾਂ 'ਚ ਪਾਣੀ ਚਲਾ ਜਾਂਦਾ, ਕਈ ਦਿਨ ਸਮੈਲ ਨਹੀਂ ਜਾਂਦੀ। ਬਹੁਤ ਸਾਰਾ ਜਿਹੜਾ ਕੀਮਤੀ ਸਮਾਨ ਹੈ, ਖਾਸ ਕਰ ਉਹ ਗਰਾਊਂਡ ਫਲੋਰ ਤੇ ਰੱਖਿਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ। ਸੋ ਦੋਸਤੋ, ਹੜ੍ਹਾਂ ਦੇ ਵਿੱਚ ਮੈਂ ਕਈ ਦਿਨ ਕੋਸ਼ਿਸ਼ ਕੀਤੀ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀਏ। ਸੋ ਹੁਣ ਅਸੀਂ ਪਰਸੋਂ ਨੂੰ ਜਾਵਾਂਗੇ। ਅੱਜ ਪਤਾ ਲੱਗਾ ਕਿ ਬਾਰਿਸ਼ ਬਹੁਤ ਹੈ ਤੇ ਬਾਰਿਸ਼ ਜੋ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਜੋ ਦਾਨ ਪੁੰਨ, ਉਹ ਲੋਕਾਂ ਨੂੰ ਮਿਲਿਆ। ਇਸ ਕਰਕੇ ਪਰਸੋਂ ਦੀ ਸਾਡੀ ਫਿਕਸ ਹੈ ਜਿਹੜਾ ਟੂਰ ਹੈ ਉਹਦਾ। ਸੋ ਪਰਸੋਂ ਨੂੰ ਸਾਰੇ ਜਿੰਨੇ ਵੀ ਦੋ ਚਾਰ ਪਿੰਡ ਨੇ, ਉਹਨਾਂ 'ਚ ਜਾ ਕੇ ਜਿੰਨੀ ਕੁ ਸਮੱਗਰੀ ਹੈਗੀ ਆ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਪਿੰਡ ਦੇ ਵਿੱਚ ਵੀ ਮੇਰੇ ਨੁਕਸਾਨ ਹੋਇਆ ਕਾਫੀ, ਤੇ ਉਹਨਾਂ ਲੋਕਾਂ ਨੂੰ ਜੋ ਵੀ ਧਨ ਰਾਸ਼ੀ ਜਿੰਨੀ ਜਿੰਨੀ ਆਪਾਂ ਦੇ ਸਕਦੇ ਹਾਂ, ਉਹ ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਪਰਸੋਂ ਨੂੰ ਆਉਣਾ ਉੱਧਰ, ਫਿਰ ਮਿਲਦੇ ਹਾਂ। ਸੋ ਇੱਕ ਬੇਨਤੀ ਹੋਰ ਹੈ ਵੀ ਜਿਹੜੇ ਮੇਰੇ ਫੋਟੋ ਵਾਲੇ ਮੇਰੇ ਵੀਰ ਨੇ, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ, ਪਰ ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਮਤਲਬ ਫੋਟੋ ਵਾਲੇ ਪਾਸੇ ਪਈਏ, ਹੈ ਨਾ। ਹੁਣ ਆਪਣਾ ਲੋਕਾਂ ਦੀ ਹੈਲਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Preet Harpal. ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮੰਦਭਾਗੇ ਨੇ, ਬਹੁਤ ਮਾੜੇ ਨੇ।
ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸਾਡੇ ਖਾਸ ਕਰ ਪਿੰਡਾਂ ਦਾ। ਜਿੰਨੇ ਵੀ ਦਰਿਆਵਾਂ ਕੰਢੇ ਪਿੰਡ ਨੇ, ਜਿਹੜੇ ਨੀਵੇਂ ਪਿੰਡ ਨੇ, ਉਹਨਾਂ 'ਚ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸੋ ਸਾਨੂੰ ਇੱਕ ਦੂਸਰੇ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਲੋੜ ਹੈ। ਸੋ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੇ ਵੀ ਵੀਰ, ਵੈਸੇ ਤਾਂ ਬਹੁਤ ਜ਼ਿਆਦਾ ਮਦਦ ਹੋ ਰਹੀ ਹੈ, ਜਿੰਨੇ ਵੀ ਕਲਾਕਾਰ ਭਾਈਚਾਰਾ ਸਾਰਾ ਬਹੁਤ ਮਦਦ ਕਰ ਰਿਹਾ। ਅਸੀਂ ਵੀ ਜਿੰਨਾ ਕੁ ਜੋਗੇ ਹੈਗੇ ਹਾਂ, ਭੱਜ ਦੌੜ ਕਰੀ ਜਾਂਦੇ ਹਾਂ, ਕਿਉਂਕਿ ਜਿੱਦਣ ਹੜ੍ਹ ਆਇਆ ਉੱਦਣ ਮੈਂ ਪਿੰਡ ਸੀਗਾ ਅਤੇ ਸਾਡੇ ਘਰ ਦੇ ਵਿੱਚ ਵੀ ਲਗਭਗ ਡਰਾਇੰਗ ਰੂਮ ਤੱਕ ਪਾਣੀ ਪਹੁੰਚ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਅੰਦਰ ਪਾਣੀ ਨਹੀਂ ਗਿਆ, ਕਿਉਂਕਿ ਜਦੋਂ ਅੰਦਰਾਂ 'ਚ ਪਾਣੀ ਚਲਾ ਜਾਂਦਾ, ਕਈ ਦਿਨ ਸਮੈਲ ਨਹੀਂ ਜਾਂਦੀ। ਬਹੁਤ ਸਾਰਾ ਜਿਹੜਾ ਕੀਮਤੀ ਸਮਾਨ ਹੈ, ਖਾਸ ਕਰ ਉਹ ਗਰਾਊਂਡ ਫਲੋਰ 'ਤੇ ਰੱਖਿਆ ਹੁੰਦਾ, ਉਹ ਵੀ ਖਰਾਬ ਹੋ ਜਾਂਦਾ। ਸੋ ਦੋਸਤੋ, ਹੜ੍ਹਾਂ ਦੇ ਵਿੱਚ ਮੈਂ ਲਗਭਗ ਉੱਥੇ ਹੀ ਸੀਗਾ। ਕਈ ਦਿਨ ਕੋਸ਼ਿਸ਼ ਕੀਤੀ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀਏ। ਸੋ ਹੁਣ ਅਸੀਂ ਪਰਸੋਂ ਨੂੰ ਜਾਵਾਂਗੇ। ਅੱਜ ਪਤਾ ਲੱਗਾ ਕਿ ਬਾਰਿਸ਼ ਬਹੁਤ ਹੈ ਅਤੇ ਬਾਰਿਸ਼ 'ਚ ਜੋ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਜੋ ਦਾਨ ਪੁੰਨ, ਉਹ ਲੋਕਾਂ ਨੂੰ ਮਿਲਿਆ ਨਹੀਂ ਜਾਣਾ। ਸੋ ਇਸ ਕਰਕੇ ਪਰਸੋਂ ਦੀ ਸਾਡੀ ਫਿਕਸ ਹੈ ਜਿਹੜਾ ਟੂਰ ਹੈ ਉੱਧਰ ਦਾ। ਸੋ ਪਰਸੋਂ ਨੂੰ ਸਾਰੇ ਜਿੰਨੇ ਵੀ ਦੋ ਚਾਰ ਪਿੰਡ ਨੇ, ਉਹਨਾਂ 'ਚ ਜਾ ਕੇ ਜਿੰਨੀ ਕੁ ਸਮੱਗਰੀ ਹੈਗੀ ਆ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣੇ ਪਿੰਡ ਦੇ ਵਿੱਚ ਵੀ ਮੇਰੇ ਨੁਕਸਾਨ ਹੋਇਆ ਕਾਫੀ, ਅਤੇ ਉਹਨਾਂ ਲੋਕਾਂ ਨੂੰ ਜੋ ਵੀ ਧਨ ਰਾਸ਼ੀ ਜਿੰਨੀ ਜਿੰਨੀ ਆਪਾਂ ਦੇ ਸਕਦੇ ਹਾਂ, ਉਹ ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਪਰਸੋਂ ਨੂੰ ਆਉਣਾ ਉੱਧਰ, ਫਿਰ ਮਿਲਦੇ ਹਾਂ। ਸੋ ਇੱਕ ਬੇਨਤੀ ਹੋਰ ਹੈ ਵੀ ਜਿਹੜੇ ਮੇਰੇ ਫੋਟੋਆਂ ਵਾਲੇ ਮੇਰੇ ਵੀਰ ਨੇ, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ, ਪਰ ਹੁਣ ਉਹ ਸਮਾਂ ਨਹੀਂ ਹੈ ਕਿ ਆਪਾਂ ਮਤਲਬ ਫੋਟੋਆਂ ਵਾਲੇ ਪਾਸੇ ਪਈਏ, ਹੈ ਨਾ। ਹੁਣ ਆਪਣਾ ਲੋਕਾਂ ਦੀ ਹੈਲਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Preet Harpal. ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਬਹੁਤ ਮੰਦਭਾਗੇ ਨੇ, ਬਹੁਤ ਮਾੜੇ ਨੇ। ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ।